ਤੁਹਾਨੂੰ ਦਿਖਾਉਣ ਜਾ ਰਹੇ ਹਾਂ Samana ਬਸ ਸਟੈਂਡ, ਜਿਸਕੇ ਦੋ ਵਾਰ ਨੀਂਹ ਪੱਥਰ ਰੱਖੇ। ਕਾਂਗਰਸ ਸਰਕਾਰ ਕੇ ਸਮੇਂ ਵੀ ਨੀਂਹ ਪੱਥਰ ਰੱਖਿਆ ਗਿਆ ਰਾਜਾ ਬੜਿੰਗ ਵੱਲੋਂ। ਉਸ ਦੇ ਬਾਅਦ ਤੁਸੀਂ ਦੇਖ ਰਹੇ ਹੋ, ਉਹ ਉਸ ਟਾਈਮ ਦਾ ਨੀਂਹ ਪੱਥਰ ਹੈ। ਉਸਕੇ ਬਾਅਦ ਇਹ Samana ਬਸ ਸਟੈਂਡ ਹੈ। ਇਸ ਬੱਸ ਸਟੈਂਡ ਕੇ ਦੇਖੋ ਤੁਸੀਂ, ਫਿਰ ਪੱਥਰ ਰੱਖਿਆ ਮੌਜੂਦਾ ਸਰਕਾਰ ਦੇ ਪੰਜਾਬ ਦੇ ਲੋਕ ਸੰਪਰਕ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ। ਲੋਕਾਂ ਨਾਲ ਗੱਲਬਾਤ ਕਰਾਂਗੇ, ਇੱਥੇ ਕਿੰਨਾ ਕਿੰਨਾ ਪਾਣੀ ਹੁੰਦਾ ਬਰਸਾਤ ਦੇ ਬਾਅਦ, ਕੀ ਹਾਲਾਤ ਹੁੰਦੇ ਹੈ। ਜੀ ਹਰਪਾਲ ਸਿੰਘ ਜੀ,
ਕਿਰਪਾਲ ਸਿੰਘ ਹੈ। ਕੰਮ ਤੇ ਹੁਣ ਤੁਹਾਨੂੰ ਪਤਾ ਹੀ ਹੈ ਸਰਕਾਰਾਂ ਦੀਆਂ ਹਾਲਾਤਾਂ ਦਾ ਵੀ ਕਿਵੇਂ ਆ, ਪਾਣੀ ਇੱਥੇ ਕਿੰਨਾ ਕਿੰਨਾ ਖੜਦਾ ਇੱਥੇ ਪਾਣੀ ਦੇ ਪਾਣੀ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ ਜਦੋਂ ਬਾਰਿਸ਼।
ਹੂੰ ਹੂੰ ਕਿਸ ਤਰ੍ਹਾਂ ਦੇ ਹਾਲਾਤ ਹੈ ਇੱਥੇ ਦੇ?
ਹਾਲਾਤ ਤੁਹਾਨੂੰ ਪਤਾ ਹੀ ਹੈ, ਦੇਖ ਹੀ ਜਾਣਗੇ। ਜੇ ਬਾਰਿਸ਼ ਹੋ ਜਾਏਗੀ ਆ ਜਾਓ ਤੁਸੀਂ, ਤੁਹਾਨੂੰ ਪਤਾ ਲੱਗ ਜਾਏਗਾ, ਨਾਲੇ ਸਰਕਾਰ ਨੂੰ ਬੁਲਾ ਲਿਓ ਵੀ ਆ ਜਾਓ।
ਠੀਕ ਹੈ।
ਢਾਈ ਸਾਲ ਹੋ ਗਏ ਰਾਜਾ ਵੜਿੰਗ ਸਾਹਿਬ ਨੇ ਰੱਖਿਆ ਸੀਗਾ, ਉਹਨਾਂ ਨੇ ਕੁਛ ਨਹੀਂ ਕਰਿਆ।
ਹੂੰ
ਫਿਰ ਇਹ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਵੀ ਕਰਕੇ ਗਏ ਨੇ, ਉਹਨਾਂ ਨੇ ਕੁਛ ਨਹੀਂ ਕਰਿਆ ਜੀ। ਸਮਾਣੇ ਦਾ ਬਹੁਤ ਬੁਰਾ ਹਾਲ ਹੈ, ਬਹੁਤ ਬੁਰਾ, ਕੁਛ ਵੀ ਨਹੀਂ ਹੋਇਆ ਜੀ, ਕੱਖ ਵੀ ਨਹੀਂ ਹੋਇਆ, ਕੁਛ ਨਹੀਂ ਹੋਇਆ ਜੀ।
ਬੱਸ ਸਟੈਂਡ ਕੋਈ ਇੱਟ ਲੱਗਣੀ ਸ਼ੁਰੂ ਹੋਈ?
ਦੇਖੋ ਬਹੁਤ ਪਾਣੀ ਬਹੁਤ ਖੜ੍ਹ ਜਾਂਦਾ, ਪੰਜ ਪੰਜ ਫੁੱਟ ਦੁਕਾਨਾਂ ਪਾਣੀ ਬੜਾ, ਦੁਕਾਨ ਦਾ ਤੰਗ ਨੇ, ਰੇਹੜੀਆਂ ਦਾ ਤੰਗ ਨੇ, ਬੱਸਾਂ ਵਾਲੇ ਵੀ ਤੰਗ ਨੇ ਸਾਰੇ ਜੀ।
ਕੀ ਹਾਲਾਤ ਹੋ ਜਾਂਦੇ ਇੱਥੇ? ਸਵਾਰੀਆਂ ਵੀ ਪਾ- ਪਾਣੀ ਮੇ ਉਤਰਦੀਆਂ,
ਬਹੁਤ ਕੱਪ ਚੱਪਲਾਂ ਤਾਰ ਕੇ ਉੱਪਰ ਪੈਂਟਾਂ ਕਰਕੇ ਸਵਾਰਾਂ ਕਰਕੇ ਵਿਚਾਰੀਆਂ ਲੇਡੀਜ਼ ਬਾਰੇ ਬਹੁਤ, ਬੱਚੇ ਚੱਕ ਚੱਕ ਲਿਆਉਂਦੇ ਆ, ਬਹੁਤ ਦਿੱਕਤ ਹੈ, ਸਾਰੇ ਨੂੰ ਦਿੱਕਤ ਹੈ ਬੱਸ ਸਟੈਂਡ ਜੀ। ਇਹ ਬੱਸ ਸਟੈਂਡ ਜ਼ਰੂਰ ਬਣਨਾ ਚਾਹੀਦਾ। ਦੇਖੋ ਜੀ, ਇਹਦਾ ਬਹੁਤ ਬੁਰਾ ਹਾਲ ਹੈ ਬੱਸ ਸਟੈਂਡ ਦਾ ਸਮਾਣੇ ਦਾ।
ਦੋ ਸਰਕਾਰਾਂ ਨੀਂਹ ਪੱਥਰ ਰੱਖੀ, ਪੱਥਰ ਰਹਿ ਗਏ।
ਦੋਨਾਂ ਹੀ ਰਹਿ ਗਈ, ਦੋਨਾਂ ਦਾ ਕੰਮ ਬੁਰਾ, ਕੰਮ ਗਲਤ ਹੈ।
ਕਾਂਗਰਸ ਸਰਕਾਰ ਕੇ ਸਮੇਂ ਨੀਂਹ ਪੱਥਰ ਰੱਖੇ, ਬੱਸ ਸਟੈਂਡ ਨਹੀਂ ਬਣਿਆ। ਉਸਕੇ ਬਾਅਦ ਆਪ ਪਾਰਟੀ ਕੀ ਸਰਕਾਰ ਪੰਜਾਬ ਦੇ ਵਿੱਚ ਬਣੀ ਤਾਂ ਵੀ ਬੱਸ ਸਟੈਂਡ ਦਾ ਨੀਂਹ ਪੱਥਰ ਰੱਖਿਆ ਗਿਆ, ਲੇਕਿਨ ਬੱਸ ਸਟੈਂਡ ਦੇ ਵਿੱਚ ਕੋਈ ਕੰਮ ਨਹੀਂ ਸ਼ੁਰੂ ਹੋਇਆ। ਔਰ ਵੀ ਲੋਕ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਦੁਕਾਨਦਾਰ ਹੈ। ਬਰਸਾਤ ਹੋਣ ਤੇ ਇਹਨਾਂ ਕੀ ਦੁਕਾਨਾਂ ਦੇ ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਹੈ, ਬਰਸਾਤ ਆ ਜਾਂਦੀ ਹੈ ਤਾਂ ਕੀ ਹੁੰਦਾ ਹੈ, ਕੀ ਹਾਲਾਤ ਹੋ ਜਾਂਦੇ ਹੈ?
ਹਾਂਜੀ ਹਾਂ, ਪਾਣੀ ਆਉਂਦਾ ਜੀ, ਬਹੁਤ ਮਾੜਾ ਹਾਲ ਹੁੰਦਾ ਜੀ, ਅੰਦਰ ਤੱਕ ਗੰਦ ਚਲਾ ਜਾਂਦਾ ਸਾਰਾ।
ਅੰਦਰ ਤੱਕ ਪਾਣੀ, ਕਾਰੋਬਾਰ ਖਤਮ,
ਹਾਂਜੀ, ਬਸ।
ਕਾਰੋਬਾਰ ਵੀ ਦੁਕਾਨਦਾਰਾਂ ਦਾ ਠੱਪ ਹੋ ਜਾਂਦਾ ਹੈ। ਔਰ ਬਰਸਾਤ ਦੇ ਬਾਅਦ ਜਿਹੜੀ ਸਵਾਰੀ ਉਤਰਦੀ ਹੈ, ਉਹ ਜੁੱਤੀਆਂ ਹੱਥ 'ਤੇ ਲੈ ਕੇ ਥੱਲੇ ਉਤਰੇਗੀ, ਫਿਰ ਪਾਣੀ ਵਿੱਚੋਂ ਲੰਘ ਕੇ ਆਪਣੇ ਪਿੰਡ ਜਾਵੇ ਜਾਂ ਸ਼ਹਿਰ ਤੇ ਕੋਈ ਖਰੀਦਦਾਰੀ ਕੇ।
ਇਹ ਤਾਂ ਗੱਲਾਂ ਨੇ ਸਰਕਾਰਾਂ ਦੀਆਂ, ਕੁਛ ਨਹੀਂ ਪੱਲੇ ਇਹਨਾਂ ਦੇ।
ਹੂੰ
ਇਹ ਗੱਲਾਂ ਲਾ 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 ਕੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਪਾ ਲੈਂਦੇ ਨੇ। ਪਹਿਲਾਂ ਆਪਣੇ ਉਹ ਆਏ ਸੀ ਰਾਜਾ ਵੜਿੰਗ ਸਾਹਿਬ ਆਏ ਸੀ, ਆਪਣਾ- ਆਪਣਾ ਜੋੜਾ ਮਾਜਰਾ ਸਾਹਿਬ ਆਏ ਸੀ।
ਕੈਪਟਨ ਰਾਜਾ ਵੜਿੰਗ।
ਮੈਂ ਪੱਥਰੇ ਪੱਥਰ ਰਹਿ ਗਏ ਜੀ, ਬਾਕੀ ਕੁਛ ਨਹੀਂ। ਉਹਨੇ ਲੋੜ ਵੀ ਨਹੀਂ ਐਡੀ ਗੱਲ ਹੈ ਬੱਸ ਸਟੈਂਡ ਦੀ। ਦੋ ਤਿੰਨ ਬੋਰ ਹੋ ਜਾਣਾ ਔਰ ਉੱਚਾ ਹੋ ਜੇ, ਕੋਈ ਪ੍ਰੋਬਲਮ ਨਹੀਂ ਹੈਗੀ ਬੱਸ ਸਟੈਂਡ ਦੇ ਪਾਣੀ ਦੀ, ਸਭ ਨਿਕਾਸੀ ਹੋ ਜਾਊਗਾ।
ਪਰ ਕਰ ਨਹੀਂ ਰਹੇ।
ਬਸ ਕਰ ਕੋਈ ਸਰਕਾਰ ਨਹੀਂ ਰਹੀ, ਗੁੰਮਰਾਹ ਕਰ ਲੈਂਦੇ ਪਬਲਿਕ ਨੂੰ, ਵੋਟਾਂ ਪਾ ਲੈਂਦੇ ਨੇ, ਬਸ ਕੰਮ ਨਿਬੜ ਜਾਂਦਾ, ਉਹ ਕੁਛ ਨਹੀਂ ਹੈ। ਪਾਣੀ ਦਾ ਐਡਾ ਬੁਰਾ ਹਾਲ ਹੈ, ਇੱਕ ਵਾਰੀ ਬਾਰਿਸ਼ ਪੈ ਜਾਏ ਤਿੰਨ ਦਿਨ ਦੁਕਾਨਾਂ ਨਹੀਂ ਖੁੱਲ੍ਹਦੀਆਂ, ਦੋ ਦੋ ਤਿੰਨ ਤਿੰਨ ਫੁੱਟ ਪਾਣੀ ਦੁਕਾਨਾਂ 'ਚ ਵੜ ਜਾਂਦਾ। ਕੁਛ ਨਹੀਂ ਹੈਗਾ ਸਿਸਟਮ ਉਰੇ, ਬਸ ਹਿੱਲਿਆ ਪਿਆ, ਪਰਮਾਤਮਾ ਦੇ ਸਿਰ 'ਤੇ ਕੰਮ ਚੱਲ ਰਿਹਾ ਜਿਹੜਾ ਚੱਲ ਰਿਹਾ।
ਠੀਕ ਹੈ, thank you.
ਹਾਂਜੀ, Okay.
Bus stand ਦੇ ਬਹੁਤ ਬੁਰੇ ਹਾਲਾਤ ਨੇ ਜੀ। ਇਹਦੇ 'ਚ ਪਾਣੀ, ਮੀਂਹ ਬਰਸਾਤ ਮਾੜੀ ਮੋਟੀ ਪੈਣ ਵਾਲੇ ਪਾਣੀ ਪਾਣੀ ਭਰ ਜਾਂਦਾ ਹੈ। ਸਮੇਂ ਦੇ ਸਰਕਾਰਾਂ ਨੇ ਦੋ ਵਾਰੀ ਨੀਂਹ ਪੱਥਰ ਰੱਖ ਚੁੱਕਿਆ ਇਹਦਾ, ਪਰ ਅਜੇ ਤੱਕ ਕੋਈ ਇੱਥੇ ਕੰਮ ਦੀ ਕੋਈ ਕਾਰਵਾਈ ਚੱਲ ਨਹੀਂ ਰਹੀ ਕਿਸੇ ਕਿਸਮ ਦੀ ਵੀ। ਜਨਤਾ ਦੀ ਬਹੁਤ ਜ਼ਿਆਦਾ ਲੋੜ ਹੈ। ਸ਼ਹਿਰ ਦੇ ਬਿਲਕੁਲ ਵਿਚਕਾਰ ਹੋਣ ਕਰਕੇ ਇੱਥੇ ਬਹੁਤ ਜ਼ਿਆਦਾ ਆਵਾਜਾਈ ਰਹਿੰਦੀ ਹੈ, ਪਰ ਸਿਸਟਮ ਬਹੁਤ ਪਰੇਸ਼ਾਨ ਹੈ, ਬਹੁਤ ਗੰਦਾ ਸਿਸਟਮ ਹੈ, ਕੋਈ ਕੋਈ ਸੁਣਵਾਈ ਨਹੀਂ ਹੋ ਰਹੀ।
ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ ਹੋ?
ਮੰਗ ਇਹੀ ਵੀ ਇੱਥੇ ਸੁਧਾਰ ਕੀਤਾ ਜਾਵੇ, ਵੱਧ ਤੋਂ ਵੱਧ ਛੇਤੀ ਤੋਂ ਛੇਤੀ ਇਹਦੇ ਨੂੰ ਅਪਗ੍ਰੇਡ ਕਰਕੇ ਨਵਾਂ ਬੱਸ ਸਟੈਂਡ ਸਾਨੂੰ ਬਣਾ ਕੇ ਦਿੱਤਾ ਜਾਵੇ।
ਅੱਡੇ ਦਾ ਕੰਮ ਹੁਣ ਤੱਕ ਸ਼ੁਰੂ ਨਹੀਂ ਹੋਇਆ ਜੀ। ਅੱਡੇ ਦਾ ਹਾਲ ਦੇਖ ਲਓ ਜੀ, ਆ ਪੱਖੇ ਵੀ ਨਹੀਂ ਚੱਲਦੇ। ਲੋਕ ਇੱਥੇ ਬੜੇ ਪਰੇਸ਼ਾਨ ਹੈ ਅਤੇ ਸਾਡੇ ਅ, ਪੰਜਾਬ ਦੇ ਮੁੱਖ ਮੰਤਰੀ ਤੇ ਸਾਡੇ ਆਪਣਾ ਚੇਤਨ ਜੋੜਾ ਮਾਜਰਾ ਜੀ, ਇਹ ਸੁੱਤੇ ਪਏ ਨੇ। ਇਹ ਦੇਖਦੇ ਨਹੀਂ ਕਿ ਆਪਣੇ ਸ਼ਹਿਰ ਦੇ ਵਿੱਚ ਤੁਸੀਂ ਜਿੱਤ ਕੇ ਬਹੁ- ਬਹੁਤ ਸਾਰੀਆਂ ਵੋਟਾਂ ਨਾਲ ਜਿੱਤੇ ਹੈ ਤੇ ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਕਿ ਤੁਸੀਂ ਸਾਡੇ ਸ਼ਹਿਰ ਸ਼ਹਿਰ ਦੇ ਬਾਰੇ ਮੇ ਬਹੁਤ ਵਧੀਆ ਬਣਾਓਗੇ ਕਿ
बरसात होने में अंकल बहुत पानी लग जाते हैं इसमें। पानी लगने के बाद में सारी सवारी भी है, वो भी अपना चप्पल जूते हाथ में काट काट के बाइक मोटरसाइकिल ऐसे कारोबार भी ठप हो जाते हैं, अरे तुरने फिरने में दिक्कत है।
कारोबार ठप हो जाता है तुम लोगों का। ਇਹ ਕਾਰੋਬਾਰ ਠੱਪ ਹੋ ਜਾਂਦੇ ਹੈ। ਲੋਕ ਮੰਗ ਕਰ ਰਹੇ ਕਿ ਬੱਸ ਸਟੈਂਡ ਦਾ ਨਿਰਮਾਣ ਜਲਦੀ ਕੀਤਾ ਜਾਵੇ, ਲੇਕਿਨ ਢਾਈ ਸਾਲ ਇਸ ਸਰਕਾਰ ਨੂੰ ਹੋ ਗਏ, ਪਹਿਲੇ ਪੰਜ ਸਾਲ ਕਾਂਗਰਸ ਪਾਰਟੀ ਕੀ ਸਰਕਾਰ ਚਲੇਗੀ। ਲੋਕ ਇਹੀ ਕਹਿੰਦੇ ਵੀ ਜੋ ਕੰਮ ਅਕਾਲੀ ਦਲ ਦੇ ਰਾਜ ਦੇ ਵਿੱਚ ਪੰਜਾਬ ਦੇ ਵਿਕਾਸ ਦੇ ਹੋਏ, ਇਹ ਦੋਨੋਂ ਸਰਕਾਰਾਂ ਨੇ ਕੁਝ ਨਹੀਂ ਕੀਤਾ। ਸਮਾਣਾ ਕੇ ਲੋਕ ਤਰਾਹੀ ਤਰਾਹੀ ਕਰ ਰਹੇ ਹੈ। ਹੁਣ ਕਦ ਸਰਕਾਰ ਦੇ ਅਧਿਕਾਰੀ, ਕਦੋਂ ਨਗਰ ਕੌਂਸਲ ਇਸ ਨਗ ਸਮਾਣਾ ਬੱਸ ਸਟੈਂਡ ਦਾ ਨਿਰਮਾਣ ਕਰਦੀ ਹੈ, ਇਸ ਸਮੇਂ ਦੱਸੇਗਾ।
ਕਰਾਵਾਂਗੇ ਕੰਮ ਸ਼ੁਰੂ, ਸਾਡਾ ਪ੍ਰੋਸੈਸ ਸਾਰਾ ਹੋ ਚੁੱਕਿਆ ਇਹਦਾ, ਵਰਕ ਆਰਡਰ ਵੀ ਦਿੱਤਾ ਹੋਇਆ। ਥੋੜ੍ਹੇ ਫੰਡ ਦੀ ਪ੍ਰੋਬਲਮ ਸੀ, ਮੰਤਰੀ ਜੀ ਫੰਡ ਅਰੇਂਜ ਕਰਾ ਰਹੇ ਆ ਪ੍ਰੋਪਰ, ਜਿੰਨੇ ਸਾਨੂੰ ਫੰਡ ਚਾਹੀਦੇ ਉਹਨੇ ਆ ਜਾਣਗੇ, ਕੰਮ ਸ਼ੁਰੂ ਕਰਾ ਦਾਂਗੇ।
ਨਹੀਂ, ਫੰਡ ਸਾਢੇ ਛੇ ਕਰੋੜ ਪਹਿਲੇ ਜਾਰੀ ਹੋਏ ਨਹੀਂ ਸੀ?
ਨਹੀਂ ਹੋਏ ਨਹੀਂ, ਉਹ ਫਿਰ ਸਰਕਾਰ ਬਦਲ ਗਈ ਸੀ ਨਾ, ਉਸ ਕਰਕੇ ਥੋੜ੍ਹਾ ਲੈਪਸ ਹੋ ਗਏ ਸੀ, ਉਹ ਰੀਇਸ਼ੂ ਕਰਾਉਣੇ ਪੈਣੇ, ਉਹ ਕਰਾ ਰਹੇ ਨੇ ਮੰਤਰੀ ਜੀ, ਐਫਰਟ ਕਰ ਰਹੇ ਆ।
ਅੱਛਾ, ਲੈਪਸ ਹੋ ਗਏ ਥੇ।
ਨੈਚੁਰਲੀ ਜਦੋਂ ਸਰਕਾਰ ਬਦਲਦੀ, ਜਦੋਂ ਈਅਰ ਖਤਮ ਹੋ ਗਿਆ, ਉਸ ਤੋਂ ਬਾਅਦ ਉਹ ਪ੍ਰੋਸੈਸ ਚੱਲ ਰਿਹਾ, ਉਹ ਕਰਾ ਲੈਣਗੇ।
ਹੂੰ ਹੂੰ
ਮੰਤਰੀ ਜੀ ਆਪ ਐਫਰਟ ਕਰ ਰਹੇ ਨੇ ਇਸ ਬਾਰੇ 'ਚ।
ਹੂੰ
ਮਾਨਯੋਗ ਸਾਡੇ ਜੋੜੇ ਮਾਜਰਾ ਜੀ ਇਸ 'ਚ ਸਿੰਸੀਅਰ ਐਫਰਟ ਕਰ ਰਹੇ ਆ, ਫੰਡ ਸਾਨੂੰ ਆ ਜਾਣਗੇ, ਕਰਾਵਾਂਗੇ ਸ਼ੁਰੂ।
ਹੂੰ। ਇਹ ਸਰ ਜਦ ਤੱਕ ਜਦ ਤੱਕ ਕੰਮ ਸ਼ੁਰੂ ਨਹੀਂ ਹੁੰਦਾ, ਜਿਸ ਤਰ੍ਹਾਂ ਬਰਸਾਤਾਂ ਦੇ ਦਿਨ ਤੁਹਾਨੂੰ ਪਤਾ ਹੈ, ਫਸਟ ਬਾਰਿਸ਼ में ਗੋਡੇ ਗੋਡੇ ਪਾਣੀ, ਬੱਸ ਤੋਂ ਸਵਾਰੀ ਉਤਰਦੀ ਹੈ ਤਾਂ ਪਾਣੀ ਕੇ ਵੀ ਜੁੱਤੀਆਂ ਚੱਕ ਕੇ ਉਤਰ।
ਹੂੰ ਦੇਖੋ, ਜਿਹੜਾ ਮੀਂਹ ਪਿਆ, ਇਹ ਕਾਫੀ ਜ਼ਿਆਦਾ ਮੀਂਹ ਪਿਆ, ਮਤਲਬ ਜੇ ਦੇਖੀ ਜਾਵੇ ਤਾਂ ਟੂ ਐਮ ਐਮ ਤੋਂ ਉੱਪਰ ਦੀ ਬਾਰਿਸ਼ ਸੀਗੀ। ਇਹ ਇਹ ਸਾਰੇ ਸ਼ਹਿਰ 'ਚ ਹੀ ਪਾਣੀ ਥੋੜ੍ਹਾ ਜਿਹਾ ਭਰਿਆ ਸੀਗਾ, ਪਰ ਅਸੀਂ ਜਿਹੜੇ ਨਾਲੇ ਵਗੈਰਾ ਬੜੇ ਚੰਗੀ ਤਰ੍ਹਾਂ ਸਾਫ਼ ਕਰਾਏ ਹੋਏ ਆ, ਮਤਲਬ ਰਿਕਾਰਡ ਟਾਈਮ 'ਚ ਨਿਕਲ ਗਿਆ ਪਾਣੀ, ਬੜੇ ਛੋਟੇ ਜਿਹੇ ਟਾਈਮ 'ਚ। ਤਾਂ ਇਸ 'ਚ ਜੋ ਪਹਿਲਾਂ ਹੀ ਉਹ ਪੁਰਾਣਾ ਇਲਾਕਾ, ਬੱਸ ਸਟੈਂਡ ਨੀਵਾਂ ਹੈ, ਤਾਂ ਪਾਣੀ ਭਰੇਗਾ ਹੀ।
तो बस स्टैंड का हम काम मतलब कितने आस करे लोग भी कहते
ਬਾਕੀ ਵੀ ਫੰਡ ਜਾਣਗੇ, ਕਰਾ ਦਾਂਗੇ ਸ਼ੁਰੂ ਜੀ ਬਸ।
जल्दी है उम्मीद इस महीने से।
ਹਾਂਜੀ, ਉਮੀਦ ਹੈ ਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.